ਅੱਜ ਕਿਸਾਨਾਂ ਇੱਕ ਟਰੈਕਟਰ ਮਾਰਚ ਕੱਢਿਆ ਗਿਆ। ਇਹ ਟਰੈਕਟਰ ਮਾਰਚ ਦਾਣਾ ਮੰਡੀ ਠੂਠਿਆਂਵਾਲੀ ਤੋਂ ਸ਼ੁਰੂ ਹੋਇਆ ਅਤੇ ਮਾਨਸਾ ਸ਼ਹਿਰ ਵਿੱਚ ਹੁੰਦਾ ਹੋਇਆ ਮਾਨਸਾ ਕਚਹਿਰੀ ਵਿੱਚ ਖਤਮ ਹੋਇਆ। ਇਹ ਟਰੈਕਟਰ ਮਾਰਚ ਭਗਵੰਤ ਮਾਨ ਸਰਕਾਰ ਦੇ ਲੈਂਡ ਪੂਲਿੰਗ ਨੀਤੀ ਦੇ ਵਿਰੁੱਧ ਵਿੱਚ ਕੱਢਿਆ ਗਿਆ ਅਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਅਸੀਂ ਆਪਣੀਆਂ ਜ਼ਮੀਨਾਂ ਕਿਸੇ ਹਾਲਤ ਨਹੀਂ ਦੇਵੇਗੇ, ਇਸ ਲਈ ਸਾਨੂੰ ਕੋਈ ਕੁਰਬਾਨੀ ਦੇਣੀ ਪਵੇ। ਪੱਤਰਕਾਰ ਸੁਰੇਸ਼ ਜਿੰਦਲ, ਮਾਨਸਾ।
ਚਲੋ।
ਲੰਘ ਗਿਆ।
ਤੁਸੀਂ ਅੱਜ ਟਰੈਕਟਰ ਮਾਰਚ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਜੋ ਅੱਜ ਦਾ ਸਾਡਾ ਟਰੈਕਟਰ ਮਾਰਚ ਹੈ, ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਹੈ, ਕਿਉਂਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ 65,000 ਏਕੜ ਕਿਸਾਨਾਂ ਦੀ ਜ਼ਮੀਨ ਬਿਨਾਂ ਪੈਸੇ ਦਿੱਤੇ ਲੈਂਡ ਪਾਲਿਸੀ ਦੇ ਤਹਿਤ ਕਿਸਾਨਾਂ ਤੋਂ ਖੋਹਣ ਦਾ ਪ੍ਰੋਗਰਾਮ ਬਣਾ ਚੁੱਕੀ ਹੈ। ਅਸੀਂ ਅੱਜ ਉਹਦੇ ਵਿਰੁੱਧ ਪਿੰਡ ਠੂਠਿਆਂਵਾਲੀ ਵਿਖੇ ਇਕੱਠੇ ਹੋ ਕੇ ਟਰੈਕਟਰ ਮਾਰਚ ਕੀਤਾ ਤੇ ਸਰਕਾਰ ਨੂੰ ਤਾੜਨਾ ਕਰਦੇ ਹਾਂ ਕਿ ਇਹ ਲੋਕ ਵਿਰੋਧੀ ਫੈਸਲਾ ਰੱਦ ਕਰੋ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਸਰਕਾਰ ਦਾ ਅਸੀਂ ਨੱਕ ਬੰਦ ਕਰ ਦਾਂਗੇ। ਪਿੰਡਾਂ ਦੇ ਵਿੱਚ ਇਹਨਾਂ ਨੂੰ ਜਿਵੇਂ ਬੀਜੇਪੀ ਨੂੰ ਤਿੰਨ ਕਾਲੇ ਕਾਨੂੰਨਾਂ ਵੇਲੇ ਵੜਨ ਨਹੀਂ ਸੀ ਦਿੱਤਾ, ਇਹਨਾਂ ਦਾ ਵੀ ਪਿੰਡ ਦੇ ਵਿੱਚੋਂ ਬਾਈਕਾਟ ਕਰਵਾ ਦਾਂਗੇ। ਜਿੰਨਾ ਚਿਰ ਇਹ ਸਰਕਾਰ ਪਾਲਿਸੀ ਰੱਦ ਨਹੀਂ ਕਰਦੀ, ਇਹਨਾਂ ਦਾ ਵਿਰੋਧ ਲਗਾਤਾਰ ਜਾਰੀ ਰਹੂਗਾ।
ਜਿਹੜੀ ਇਹ ਪਾਲਿਸੀ ਹੈ, ਤੁਹਾਡੇ ਫਾਇਦੇ ਵਾਸਤੇ ਹੈ ਜਾਂ ਨੁਕਸਾਨ ਵਾਸਤੇ ਹੈ ਜੀ?
ਇੱਕ ਵੀ ਕਿਸਾਨ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਜ਼ਮੀਨ ਦੇਣੀ ਨਹੀਂ ਚਾਹੁੰਦਾ। ਲੁਧਿਆਣਾ ਦੇ ਵਿੱਚ 1600 ਅਰਜ਼ੀਆਂ ਉਹਦੇ ਖਿਲਾਫ ਗਈਆਂ ਨੇ, ਪੰਜ ਕਿਸਾਨਾਂ ਦੀਆਂ ਅਰਜ਼ੀਆਂ ਜਿਹੜੇ ਇਹਨਾਂ ਦੇ ਆਪਦੇ ਸੀ, ਉਹਦੇ ਹੱਕ 'ਚ ਗਈਆਂ ਨੇ। ਯਾਨੀ ਤੁਸੀਂ ਹਿਸਾਬ ਲਾ ਲਓ ਵੀ ਇੱਕ ਪਾਸੇ 1600 ਬੰਦਾ ਜ਼ਮੀਨਾਂ ਨਾ ਦੇਣ ਦੇ ਹੱਕ 'ਚ ਹੈ। ਵੱਡੀ ਗਿਣਤੀ ਦੇ ਵਿੱਚ 99% 9 ਪੁਆਇੰਟ ਲੋਕ ਇਹ ਜ਼ਮੀਨਾਂ ਨਹੀਂ ਦੇਣਾ ਚਾਹੁੰਦੇ। ਜੇ ਕੋਈ ਆਮ ਆਦਮੀ ਪਾਰਟੀ ਦਾ ਝੋਲੂ ਚੱਕ ਹੈ, ਉਹ ਬੇਸ਼ੱਕ ਜ਼ਮੀਨ ਦੇਣਾ ਚਾਹੁੰਦਾ ਹੋਵੇ, ਨਹੀਂ ਆਮ ਕਿਸਾਨ ਜ਼ਮੀਨਾਂ ਨਹੀਂ ਦੇਣਾ ਚਾਹੁੰਦੇ।
ਹਾਂਜੀ ਧੰਨਾ ਸਿੰਘ ਜੀ, ਅੱਜ ਤੁਸੀਂ ਟਰੈਕਟਰ ਮਾਰਚ ਕੱਢ ਰਹੇ ਹੋ, ਕੀ ਕਾਰਨ ਹੈ ਜੀ?
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਜੋ ਸਰਕਾਰ ਦੀ ਜ਼ਮੀਨਾਂ ਐਕਵਾਇਰ ਕਰਨ ਦੀ ਜਿਹੜੀ ਪਾਲਿਸੀ ਹੈ, ਲੋਕ ਵਿਰੋਧੀ, ਕਿਸਾਨ ਵਿਰੋਧੀ, ਹਰ ਤਬਕੇ ਦੇ ਵਿਰੋਧੀ ਜਿਹੜੀ ਉਹ ਪਾਲਿਸੀ ਹੈ, ਔਰ ਸਮੁੱਚੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਅੱਜ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ। ਵਹੀਕਲ ਜਿਹਦੇ 'ਚ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਮੋਟਰਸਾਈਕਲ, ਟਰੈਕਟਰ, ਹੋਰ ਤਰ੍ਹਾਂ ਤਰ੍ਹਾਂ ਦੇ ਵਹੀਕਲ ਜਿਹੜੇ ਹਾਜ਼ਰ ਹੋਏ ਨੇ। ਸਮੁੱਚੀਆਂ ਜਿਹੜੀਆਂ ਜਥੇਬੰਦੀਆਂ ਨੇ ਜੋ ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ, ਦੁਕਾਨਦਾਰਾਂ ਦੀਆਂ, ਮਿਹਨਤਕਸ਼ ਲੋਕਾਂ ਦੀਆਂ ਔਰ ਸਾਡੀ ਮੈਡੀਕਲ ਪ੍ਰੈਕਟਿਸਿੰਗ ਐਸੋਸੀਏਸ਼ਨ ਪੰਜਾਬ ਦੀ, ਤੋਂ ਜਦ ਤੋਂ ਇਹ ਅੰਦੋਲਨ ਸ਼ੁਰੂ ਹੋਏ ਨੇ ਉਦੋਂ ਤੋਂ ਹੀ ਅਸੀਂ ਹਮੇਸ਼ਾ ਐਸਕੇਐਮ ਦੇ ਸੱਦੇ ਦੇ ਉੱਤੇ ਜਿਹੜੇ ਵੀ ਸੱਦੇ ਆਉਂਦੇ ਆ ਉਸ ਨੂੰ ਕਬੂਲ ਕਰਦੇ ਆ, ਉਹਦੇ 'ਚ ਸ਼ਮੂਲੀਅਤ ਕਰਦੇ ਆ। ਅੱਜ ਵੀ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈਗੀ ਸਾਡੇ ਮੈਡੀਕਲ ਪ੍ਰੈਕਟੀਸ਼ਨਰ ਸ਼ਮੂਲੀਅਤ ਕੀਤੀ ਹੈ ਔਰ ਅਸੀਂ ਸਰਕਾਰ ਤੋਂ ਪੁਰਜ਼ੋਰ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਸਰਕਾਰ ਕਿਸਾਨਾਂ ਦੀ ਜਿਹੜੀ ਇਹ ਮੰਗ ਹੈ, ਮਜ਼ਦੂਰਾਂ ਦੀ ਇਹ ਮੰਗ ਹੈ, ਕਿਉਂਕਿ ਜਿਹੜੀ ਉਪਜਾਊ ਜ਼ਮੀਨਾਂ ਨੇ, ਉਹਨਾਂ ਉਪਜਾਊ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਨੇ ਜਿਹੜੇ ਬੰਦ ਕਰੇ ਔਰ ਇਸ ਕਾਨੂੰਨ ਨੂੰ ਜਿਹੜਾ ਹੈਗਾ ਵਾਪਸ ਲਵੇ, ਨਹੀਂ ਤਾਂ ਇਸ ਅੰਦੋਲਨ ਨੇ ਜਿਹੜਾ ਹੈਗਾ ਹੋਰ ਭਖਣਾ ਹੈ। ਔਰ ਅਸੀਂ ਸਾਡੀ ਜਥੇਬੰਦੀ ਮੈਡੀਕਲ ਪ੍ਰੈਕਟਿਸਿੰਗ ਐਸੋਸੀਏਸ਼ਨ ਪੰਜਾਬ ਵੱਲੋਂ ਵੀ ਇਸ ਗੱਲ ਦੀ ਮੰਗ ਕਰਦੇ ਹਾਂ, ਸੈਂਟਰ ਸਰਕਾਰ ਤੋਂ ਵੀ, ਪੰਜਾਬ ਸਰਕਾਰ ਤੋਂ ਵੀ, ਕਿ ਸਰਕਾਰ ਨੂੰ ਇਸ ਨੂੰ ਜਿਹੜਾ ਹੈਗਾ ਇਹ ਕਾਨੂੰਨ ਜਿਹੜਾ ਹੈਗਾ ਲੋਕ ਵਿਰੋਧੀ ਕਾਨੂੰਨ ਹੈ, ਇਸ ਨੂੰ ਵਾਪਸ ਲਵੇ ਔਰ ਫੌਰੀ ਤੌਰ ਦੇ ਉੱਤੇ ਇਹਦੇ ਤੇ ਐਕਸ਼ਨ ਜਿਹੜਾ ਉਹ ਕਰਨ ਦੀ ਲੋੜ ਹੈ। ਨਹੀਂ ਤਾਂ ਜਿਸ ਹਿਸਾਬ ਨਾਲ ਪਿਛਲੇ ਸਮਿਆਂ ਦੇ ਵਿੱਚ ਇੱਕ ਅੰਦੋਲਨ ਕਾਲੇ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਉੱਠਿਆ ਸੀ, ਉਸੇ ਤਰ੍ਹਾਂ ਦਾ ਇਹ ਅੰਦੋਲਨ ਜਿਹੜਾ ਉਸ ਤਰ੍ਹਾਂ ਦਾ ਰੂਪ ਜਿਹੜਾ ਉਹ ਧਾਰਨ ਕਰੇਗਾ।